ਕੋਈ ਪਲੇਅਰ ਸੀ ਤੇ ਉਹਦੀਆਂ ਗੱਲਾਂ ਮੈਨੂੰ ਬੜੀਆਂ ਵਧੀਆ ਲੱਗੀਆਂ। ਉਹ ਕਹਿੰਦਾ ਵੀ 18 ਤੋਂ ਲੈ ਕੇ ਤੇ ਜਿਸ ਤਰ੍ਹਾਂ 18 ਤੋਂ ਲੈ ਕੇ 25 ਤੱਕ ਆਪਣੀ ਜਵਾਨੀ ਖੇਡਦੀ ਆ।
ਅੱਛਾ।
ਉਸ ਤੋਂ ਬਾਅਦ ਚ 25 ਤੋਂ 30 ਖੇਡਦੀ ਆ, ਆਪਣਾ ਜਿਸ ਤਰ੍ਹਾਂ ਵੀ ਆਪਣਾ ਐਕਸਪੀਰੀਅੰਸ ਹੋ ਜਾਂਦਾ ਆਪਾਂ ਨੂੰ। ਉਸ ਤੋਂ ਬਾਅਦ ਚ ਜਿਸ ਤਰ੍ਹਾਂ 30 ਤੋਂ 35 ਖੇਡਦੀ ਆ, ਆਪਣੀ ਚੰਗੀ ਡਾਈਟ ਹੋਵੇ ਵਧੀਆ।
ਉਹ ਜਿਹੜੀ ਆਪਾਂ ਖਾਂਦੇ 10 ਸਾਲਾਂ ਦੀ ਖੁਰਾਕ, ਉਹੀ ਮੁੜ ਕੇ ਆ ਕੇ ਆਪਣਾ।
ਉਹ ਮੁੜ ਕੇ ਆਪਣੇ ਡਾਈਟ ਹੋਵੇ ਨਾ ਵਧੀਆ। 30 ਤੋਂ 35 ਉਹ ਖੇਡਦੀ ਆ, 35 ਤੋਂ 40 ਜਾਣਾ ਕਿ ਬੰਦਾ ਰੱਬ ਨੂੰ ਮੰਨਣ ਵਾਲਾ ਹੋਵੇ, ਨਿਤਨੇਮੀ ਹੋਵੇ, ਕਿ ਆਪਣੀ ਕਿਰਤ ਨੂੰ ਸਮਝਦਾ ਹੋਵੇ। ਹਾਂ, ਤੇ ਜਿਹੜਾ 40 ਤੋਂ 45 ਜਾਂਦਾ, ਉਹ ਰੱਬ ਨੂੰ ਮੰਨਣ ਵਾਲਾ ਹੁੰਦਾ।
ਨਹੀਂ, ਨਹੀਂ, ਇਹ ਵੀ ਗੱਲ
ਵੀ ਉਹ ਰੱਬ ਦੀ ਕਿਰਪਾ ਹੁੰਦੀ ਉਹਦੇ ਤੇ।
ਪਹਿਲੇ ਰੰਗ ਕਾਲਾ ਹੁੰਦਾ ਸੀ ਤੇ ਐਡੇ ਐਡੇ ਵਾਲ ਹੁੰਦੇ ਸੀ ਤੇ ਆਹ ਤੇਰੀਆਂ ਚੀਜ਼ਾਂ ਚੰਗੀਆਂ ਨਿਕਲੀਆਂ ਹੁੰਦੀਆਂ ਸੀ ਤੇ ਉੱਥੇ ਆਪਾਂ ਨਾਰਲੀ ਇੱਕ ਦੋ ਵਾਰੀ ਬੈਠੇ, ਮੈਂ ਚੜ੍ਹਦੀਆਂ ਕਲਾਂ ਵਾਲਾ ਸਰੀਰ ਹੁੰਦਾ ਸੀ ਉਹ। ਸੰਮਾ ਬਰਨਾਲੀਆ ਤੇ ਉਦੋਂ ਤੁਸੀਂ ਜਿੱਧਰ ਚੈਨ ਚ ਲੱਗਦੇ ਹੁੰਦੇ ਸੀ ਨਾ, ਤੇ ਦੂਜੇ ਡਰਦੇ ਹੁੰਦੇ ਸੀ ਕਿ ਉਧਰੋਂ ਕਿੰਨੇ ਫੜ ਲੈਣਾ, ਉਧਰੋਂ ਕਿੰਨੇ ਫੜ ਲੈਣਾ।
ਉਹ ਕਿਸੇ ਨੇ ਕੈਸਟ ਲੈ ਆਉਣੀ ਵਿਆਹ ਦੀ, ਆ ਵੇ ਮੇਰੀ ਲਾ ਦੇ, ਉਹਨੇ ਕਹਿਣਾ ਦੂਜੀ ਨੇ ਮੇਰੀ ਲਾ ਦੇ, ਹਨਾ?
ਇਸ ਤਰ੍ਹਾਂ ਕਰਦੇ।
ਉਹ ਮੁੜ ਕੇ ਲਾਉਣੀ, ਫੇਰੇ ਫੇਰੇ ਕਿੱਦਾਂ ਭਜਾਉਂਦੇ ਹੁੰਦੇ ਸੀ।
ਉਹ ਭਜਾ ਦੇਣੇ ਤੇ ਜਾਂ ਰੁਪਈਆ ਜਾਂ 10 ਰੁਪਈਏ, ਉਹਨੂੰ ਪ੍ਰਿੰਟ ਸਾਫ਼ ਕਰਨ ਵਾਲਾ ਘੜੀ ਕੁ ਪਿੱਛੋਂ ਦੇ ਦੇ ਕੇ ਕੁੜੀਆ, ਜਾਂ ਕਾਗਜ਼ ਲਾ ਕੇ ਰੱਖਿਆ ਕਈ ਵਾਰ ਬੱਤੀ ਰੋਕਣ।
ਉਹ ਦੌਰ
ਕਈਆਂ ਨੇ ਸ਼ੈਤਾਨੀ ਨਾਲ ਕੱਟ ਦੇਣਾ ਸੁੱਚ, ਜਿਹਨੂੰ ਵੇਚਣਾ ਨਾ ਵਾੜਨਾ, 10 ਰੁਪਈਏ ਨਾ ਪਾਏ ਉਹਨਾਂ ਨੇ ਕੱਟ ਦੇਣਾ, ਆਣ ਕੇ ਸੁੱਚ ਕੱਟ ਦੇਣਾ।
ਉਹ ਦੌਰ ਵਧੀਆ।
ਉਹਨੇ ਤੇ
ਹੁਣ ਵੇਖੋ ਵੀ ਇੱਕ ਫਿਲਮ ਆਪਾਂ ਸਾਰਿਆਂ ਵੇਖੀ ਹੁੰਦੀ ਸੀ, ਬਦਲਾ ਜੱਟੀ ਦੀ।
ਬਦਲਾ ਜੱਟੀ।
ਕਿਹੜੀ ਲਿਆਉਣੀ? ਬਦਲਾ ਜੱਟੀ ਦੀ ਲੈ ਆਈ।
ਜਾਂ ਜੂੜਾ ਮੋੜ। ਆਹੋ। ਜਾਂ ਜੂੜਾ ਮੋੜ ਤੇ ਜਾਂ ਬਦਲਾ ਜੱਟੀ।
ਸਿਰ ਤੇ ਕਮਾਉਣ ਵਾਲਾ ਕੋਈ ਨਹੀਂ ਹੈ। ਜਿੰਨਾ ਵੀ ਬਿਮਾਰੀ ਦਵਾਈ ਦਾ ਖਰਚਾ ਇਹਨਾਂ ਖੇਡ ਮੇਲਿਆਂ ਤੋਂ ਚੱਲਦਾ ਹੈ। ਸਨਮਾਨ ਸਰ ਵੱਲੋਂ ਜਿਹੜਾ 5100 ਦੇ ਨਾਲ ਮਾਨ ਸਨਮਾਨ ਕੀਤਾ ਜਾਣਾ ਹੈ ਗੁਰਜੰਟ ਸਾਡੇ ਸ਼ਹੀਦ ਪਿੰਡ ਵਾਲੇ ਲਖਾਰੀ ਭਰਾ ਦਾ। ਮੈਂ ਇੱਕ ਬੇਨਤੀ ਕਰਦਾ ਹਾਂ, ਇੱਕ ਸਕੋਰਰ ਭਰਾ ਦੀ ਜ਼ਰੂਰਤ ਹੈ ਸਾਨੂੰ ਤੇ ਫੌਜੀ ਸਾਹਿਬ ਜਿਹੜੇ ਪਹਿਲੇ ਮੈਚ ਦੇ ਇੱਕ ਟੀਮ ਵਾਲਾ ਫੇਰ ਤੁਰ ਪਿਆ ਪਾਲੇ ਤੋਂ, ਮਾਰ ਕੇ ਥਾਪੀ ਦੇਖਦੇ ਜਾਫੀ ਜੱਟ ਤੁਰ ਪਿਆ ਪਾਲੇ ਤੋਂ। ਥਾਣੇਦਾਰ ਸਾਹਿਬ ਵੇਖਦੇ ਆ ਕਿ 5000 ਦਾ ਜੇਤੂ ਕਿਹੜੀ ਟੀਮ ਦਾ ਬੰਦਾ ਹੈ। ਏ ਗੋਪੀ, ਗੋਪੀ, ਗੋਪੀ ਤੇ ਗੋਰਾ, ਗੋਪੀ ਤੇ ਗੋਰਾ, ਹਰ ਪਾਸੇ ਮੱਲ ਭਿੜਦੇ, ਸਾਹਨ ਭਿੜਦੇ, ਸਾਹਨ ਭਿੜਦੇ, ਸ਼ਹੀਦ ਦੀ ਗਰਾਊਂਡ। ਕਿਆ ਬਾਤ। ਓ ਮਾਝੇ ਦੇ ਕਿੰਨੇ ਕੁ ਨਜ਼ਾਰੇ। ਛੱਬੇ ਦੀ ਰੇਲ, ਫਤਾਹਪੁਰੀਆ ਹੋ ਜਾ ਸਾਹਮਣੇ। ਆਖ ਨਾਇਣ ਗਗਨ ਨੂੰ ਕਿ ਕਹਿੰਦੇ ਨਿੱਕਰਾਂ ਦੇ ਰੰਗ ਦੋਵਾਂ ਦੇ ਮਿਲਦੇ ਜੁਲਦੇ ਨੇ, ਲਾਲ ਰੰਗ ਦੀਆਂ ਪਹਿਨੀਆਂ ਹੋਈਆਂ। ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਜਗਰਾਲ ਵਾਲਾ ਗੋਰਾ ਸ਼ਾਹਕੋਟ ਲਾਈਨ ਦੇ ਲਈ ਖੇਡਦਾ, ਸਿਰਾ ਕਰਾਉਂਦਾ, ਮੇਲੇ ਨਚਾਉਂਦਾ, ਧਰਤੀ ਧੱਖ ਖਵਾਉਂਦਾ।
ਧਰਤੀ ਧੱਕ ਖਵਾਉਂਦਾ ਹੈ, ਸਿਰਾ ਕਰਾਉਂਦਾ ਹੈ, ਮੇਲੇ ਨਚਾਉਂਦਾ ਹੈ। ਹੁਣ ਵੇਖਾਂਗੇ, ਏਦਾਂ ਨਹੀਂ ਗੋਰੇ, ਏਦਾਂ ਨਹੀਂ। ਹੋ ਸਾਹਮਣੇ, ਸ਼ੋਰ ਟੱਚ ਕਰ। ਆਹ ਲੱਗ ਗਿਆ ਗੋਪੀ, ਆਹ ਲੱਗ ਗਿਆ ਗੋਪੀ, ਆਹ ਲੱਗ ਗਿਆ ਗੋਪੀ, ਆਹ ਲੱਗ ਗਿਆ ਗੋਪੀ। ਦਿਆਲਪੁਰੇ ਵਾਲਾ ਨੌਜਵਾਨ ਅਬਦੁੱਲਾ ਟਾਪ ਦਾ ਨੰਬਰ ਜੋੜ ਚੁੱਕਿਆ ਹੈ। ਲਓ ਲਿੱਤਰਾਂ ਵਾਲਾ ਦੀਪ, ਆਹ ਲੱਗ ਗਿਆ ਗੋਪੀ, ਆਹ ਲੱਗ ਗਿਆ ਗੋਪੀ, ਬੱਲੇ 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 ਬੱਲੇ। ਕਬੱਡੀ, ਕਬੱਡੀ, ਦੀਪ ਤੇ ਗੋਪੀ, ਦੀਪ ਤੇ ਗੋਪੀ, ਇੱਥੇ ਰੱਖ। ਓ ਮੱਝ ਜਦੋਂ ਆਹ ਮੁੰਡਾ ਹੱਡਿਆਂ ਤੋਂ ਬੂਟ ਕਰਕੇ ਵਿਰੋਧੀਆਂ ਦੇ ਤਾਲੇ ਵਾਂਗੂ ਵੱਧਦਾ ਹੈ ਤੇ ਤਾੜੀਆਂ ਕਹਿਣ ਦੀ ਲੋੜ ਨਹੀਂ ਪੈਂਦੀ। ਉਧਰਲੀ ਸਾਈਡ ਫਰੰਦੀਪੁਰੀਏ ਦੀ ਇੱਕ ਕੰਨੀ ਨੱਪ ਲਈ ਹੈ। ਹੁਣ ਵੇਖਾਂਗੇ। ਹੈਪੀ ਫਤਿਹਗੜ੍ਹ ਸਭਰਾਵਾਂ ਵਾਲਾ ਜੋੜ ਚੁੱਕਿਆ ਹੈ। ਸ਼ੱਬਾ ਪੂਨੀਆ ਵਾਲਾ ਕਬੱਡੀ ਪਾ ਰਿਹਾ ਹੈ। ਇਕੱਠ ਵਧਦਾ ਜਾ ਰਿਹਾ ਹੈ। ਦੁਨੀਆ ਦੇ ਸੁਪਰ ਮੱਲ ਭਿੜ ਰਹੇ ਹੈ। ਸ਼ੱਬੇ ਦੀ ਕਬੱਡੀ ਹੈ। ਇਹ ਦੇਖਾਂਗੇ, ਲਾਲ ਰੰਗ ਦੀ ਨਿੱਕਰ ਵਾਲਾ ਟੁੱਟ ਕੇ ਪੈਣ ਨੂੰ ਫਿਰਦਾ ਹੈ, ਪਰ ਲੰਬੜ ਲੰਬੜ ਪਰ ਆਓ ਆਓ, ਇਹ ਕਿਆ ਬਾਤ ਹੈ ਵੀ ਨੌਜਵਾਨ ਹੈ। ਗੋਰਾ ਜਗਰਾਲ ਵਾਲਾ ਆ ਗਿਆ ਹੈ। ਬਈ।